ਬਹੁਤ ਹੀ ਮਾਣ ਵਾਲੀ ਗੱਲ ਮਹਿਸੂਸ ਹੁੰਦੀ ਹੈ ਤੇ ਬਹੁਤ ਪ੍ਰਾਊਡ ਵਾਲੀ ਫੀਲਿੰਗ ਵੀ ਆਉਂਦੀ ਹੈ ਕਿ ਬੱਚਿਆਂ ਦੀ ਜਿਹੜੀ ਮਿਹਨਤ ਸੀ ਉਹ ਰੰਗ ਲਾਈ ਹੈ।
मेरा नाम आशिका चोपड़ा है। मैंने कथक और बॉलीवुड में पार्टिसिपेट किया था। मेरे दोनों में सेकंड आए।
ਜਿਵੇਂ ਤੁਸੀਂ ਫਰਮਾਇਆ ਕਿ ਹਰ ਗੁਰੂ ਹੀ ਆਪਣੇ ਬੱਚੇ ਨੂੰ ਤਰਾਸ਼ ਕੇ ਉੱਥੇ ਲੈ ਕੇ ਜਾਂਦਾ ਹੈ ਤੇ ਹਰ ਇੱਕ ਆਪਣੀ ਕੜੀ ਮਿਹਨਤ ਨਾਲ ਕਰਕੇ ਜਾਂਦਾ ਹੈ, ਤੇ ਇਹ ਬੱਚੇ ਵੀ ਆਪਣੀ ਪੂਰੀ ਕੜੀ ਮਿਹਨਤ ਨਾਲ ਗਏ ਨੇ ਤੇ ਉੱਥੇ ਇਹਨਾਂ ਨੇ ਆਪਣਾ ਜੌਹਰ ਦਿਖਾਇਆ ਹੈ।
उधर काफ़ी सारा कंपटीशन था एंड बहुत ब्यूटीफुल एक्सपीरियंस था इतना सारा कंपटीशन देखने का। एंड ये हमारा सारा हार्ड वर्क था, इतनी प्रैक्टिस करने की वजह से ही हम जीते।
ਤੇ ਜੱਜਿਸ ਦੀ ਬਹੁਤ ਸਰਾਹਨਾ ਇਹਨਾਂ ਨੂੰ ਮਿਲੀ ਤੇ ਅ, ਮਤਲਬ ਛੋਟੀ ਛੋਟੀ ਗੱਲ ਦਾ makeup, costume, hair styles, everything was taken care. ਜੱਜਿਸ ਨੇ ਮੈਂਸ਼ਨ ਵੀ ਕੀਤਾ ਕਿ ਇਹ ਬੱਚੇ ਜਦ ਸਟੇਜ ਤੇ ਆਉਂਦੇ ਸੀ ਤਾਂ ਉੱਤੇ ਤੋਂ ਲੈ ਕੇ ਥੱਲੇ ਤੱਕ ਇਹਨਾਂ ਨੂੰ ਦੇਖਣ ਨੂੰ ਜੀ ਕਰਦਾ ਸੀ। ਆਪਣੀ ਕਾਸਟਿਊਮ, ਆਪਣੀ ਪਰਫਾਰਮੈਂਸ, ਮਤਲਬ ਹਰੇਕ ਦੇ ਵਿੱਚ ਇਹਨਾਂ ਨੇ ਹਰੇਕ ਚੀਜ਼ ਤੇ ਗੌਰ ਫਰਮਾਇਆ ਹੋਇਆ ਸੀ ਬਰੀਕੀ ਦੇ ਨਾਲ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ, ਤੁਸੀਂ ਦੇਖ ਰਹੇ ਹੋ Ludhiana Live. ਸੋ ਦੋਸਤੋ, ਅਗਰ ਗੱਲ ਕਰੀਏ ਡਾਂਸ ਪਰਫਾਰਮੈਂਸ ਦੀ ਤਾਂ ਡਾਂਸ ਇੱਕ ਇੱਦਾਂ ਦਾ ਆਰਟ ਹੈਗਾ ਜਿਸ ਨੂੰ ਦੇਖ ਕੇ ਹੋਏ ਔਰ ਨੈਸ਼ਨਲ ਕੰਪੀਟੀਸ਼ਨ ਤਾਂ ਹੁੰਦੇ ਹੁੰਦੇ ਨੇ, ਇੰਟਰਨੈਸ਼ਨਲ ਕੰਪੀਟੀਸ਼ਨ ਵੀ ਹੁੰਦੇ ਨੇ। ਔਰ ਅਗਰ ਗੱਲ ਕਰੀਏ ਸਾਲਸਾ, ਬਚਾਤਾ, ਹਰ ਤਰ੍ਹਾਂ ਦੀ ਡਾਂਸ ਪਰਫਾਰਮੈਂਸ ਹੁੰਦੀ ਹੈ। ਅਗਰ ਹਿੰਦੁਸਤਾਨ ਦੀ ਗੱਲ ਕਰੀਏ ਤਾਂ ਕਲਾਸੀਕਲ ਡਾਂਸ ਫਾਰਮ ਦੇ ਉੱਪਰ ਬਹੁਤ ਜ਼ਿਆਦਾ ਅ, ਧਿਆਨ ਦਿੱਤਾ ਜਾਂਦਾ, ਖਾਸ ਤੌਰ ਤੇ ਅੱਜ ਦੀ ਜਨਰੇਸ਼ਨ ਨੂੰ ਦੇਖਦੇ ਹੋਏ, ਕਿਉਂਕਿ ਅੱਜ ਦੀ ਜਨਰੇਸ਼ਨ ਜਿਹੜੀ ਹੈ ਹਿਪ ਹੌਪ, ਸਾਲਸਾ, ਜ਼ੁੰਬਾ ਇਸ ਤਰਫ ਤੇ ਧਿਆਨ ਦੇ ਰਹੀ ਹੈ। ਅਗਰ ਕਲਾਸੀਕਲ ਦੀ ਗੱਲ ਕਰੀਏ ਤਾਂ ਕਲਾਸੀਕਲ ਸਾਡੇ ਅ, ਮਿੱਟੀ ਨਾਲ ਜੁੜੀ ਹੋਈ ਇੱਕ ਪਰਫਾਰਮ ਹੈਗੀ ਪਰਫਾਰਮੈਂਸ ਹੈਗੀ ਹੈ। ਸੋ ਅਗਰ ਗੱਲ ਕਲਾਸੀਕਲ ਨੂੰ ਲੈ ਕੇ ਕਰੀਏ ਤੇ ਪੰਜਾਬ ਦੇ ਬੱਚੇ, ਪੰਜਾਬ ਦੇ ਵਿੱਚ ਅਗਰ ਮੈਂ ਲੁਧਿਆਣਾ ਸ਼ਹਿਰ ਦੀ ਗੱਲ ਕਰਾਂ ਤਾਂ ਲੁਧਿਆਣਾ ਸ਼ਹਿਰ ਦੇ ਬੱਚਿਆਂ ਨੇ ਬਾਜ਼ੀ ਮਾਰੀ। ਇੱਕ ਨੈਸ਼ਨਲ ਕੰਪੀਟੀਸ਼ਨ ਹੋਇਆ ਸੀ ਜੋ ਕਿ ਤੇਲੰਗਾਨਾ ਦੇ ਵਿੱਚ ਹੋਇਆ ਸੀ ਔਰ ਮਜ਼ੇ ਦੀ ਗੱਲ ਹੈ ਕਿ ਉੱਥੇ ਅ, ਸਾਡੇ ਲੁਧਿਆਣਾ ਦੇ ਜਿਹੜੇ ਹੈਗੇ ਨੇ, ਇੱਕ ਨਹੀਂ, ਦੋ ਨਹੀਂ, ਬਲਕਿ ਸੱਤ ਸਟੂਡੈਂਟਸ ਜਿਹੜੇ ਨੇ ਇਹਦੇ ਵਿੱਚ ਗੋਲਡ ਮੈਡਲ ਜਿੱਤ ਕੇ ਆਏ ਨੇ। ਉਸ ਦੇ ਨਾਲ ਉਹਨਾਂ ਨੂੰ ਟਰੋਫੀਜ਼ ਵੀ ਮਿਲੀਆਂ ਨੇ। ਬਹੁਤ ਮਾਣ ਵਾਲੀ ਗੱਲ ਹੈਗੀ ਹੈ। ਸੋ ਜ਼ਿਆਦਾ ਸਮਾਂ ਨਾ ਲੈਂਦੇ ਮੈਂ ਗੱਲ ਕਰਦਾ ਵਾਂ ਸੰਗੀਤਾ ਮੈਮ ਦੇ ਨਾਲ ਤੇ ਨਾਲ ਹੀ ਨਾਲ ਉਹਨਾਂ ਸਟੂਡੈਂਟਸ ਨਾਲ ਤੁਹਾਨੂੰ ਮਿਲਵਾਉਂਦੇ ਹਾਂ ਜਿਨ੍ਹਾਂ ਨੇ ਇਹ ਬਾਜ਼ੀ ਮਾਰੀ ਹੈ। ਸਤਿ ਸ਼੍ਰੀ ਅਕਾਲ ਮੈਮ, Ludhiana Live ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ।
ਸੋ ਮੈਮ, ਕਿੱਦਾਂ ਦੇਖਦੇ ਹੋ ਸਾਰੀ ਖੁਸ਼ੀ ਨੂੰ ਜਿਹੜਾ ਤੁਸੀਂ ਵਿਨ ਕਰਕੇ ਆਏ ਹੋ, ਮਾਣ ਮਹਿਸੂਸ ਕਿੱਦਾਂ ਦਾ ਕਰ ਰਹੇ ਹੋ? ਕਿੱਦਾਂ ਪੰ- ਪੂਰੇ ਪੰਜਾਬ ਦੇ ਵਿੱਚ ਲੁਧਿਆਣਾ ਵਿੱਚ ਸੱਤ ਸਟੂਡੈਂਟਸ ਜਿਹੜੇ ਤੁਹਾਡੇ ਨਾਲ ਹੀਰੇ ਖੜੇ, ਡਾਇਮੰਡਸ, ਕਿੱਦਾਂ ਲੱਗਦਾ ਹੈ?
ਬਹੁਤ ਹੀ ਮਾਣ ਵਾਲੀ ਗੱਲ ਮਹਿਸੂਸ ਹੁੰਦੀ ਹੈ ਤੇ ਬਹੁਤ ਪ੍ਰਾਊਡ ਵਾਲੀ ਫੀਲਿੰਗ ਵੀ ਆਉਂਦੀ ਹੈ ਕਿ ਬੱਚਿਆਂ ਦੀ ਜਿਹੜੀ ਮਿਹਨਤ ਸੀ ਉਹ ਰੰਗ ਲਾਈ ਹੈ ਤੇ ਜਿਹੜਾ ਮਤਲਬ ਅਸੀਂ ਇੰਨੇ ਉਤਸ਼ਾਹ ਨਾਲ ਉੱਥੇ ਗਏ ਹਾਂ ਤੇ ਜਿੰਨੇ ਉਤਸ਼ਾਹ ਨਾਲ ਅਸੀਂ ਗਏ ਹਾਂ ਉੱਥੇ ਤੇ ਦੁੱਗਣੇ ਉਤਸ਼ਾਹ ਨਾਲ ਅਸੀਂ ਵਾਪਸ ਆਏ ਕਿ ਅਸੀਂ ਅੱਗੇ ਵੀ ਇਸੇ ਤਰ੍ਹਾਂ ਹੀ ਜ਼ੋਰਦਾਰ ਕੰਮ ਕਰਾਂਗੇ, ਮਿਹਨਤ ਕਰਾਂਗੇ, ਰਿਆਜ਼ ਕਰਾਂਗੇ ਤੇ ਐਸੇ ਹੀ ਆਪਣੇ ਸੂਬੇ ਵਾਸਤੇ, ਦੇਸ਼ ਵਾਸਤੇ ਨਾਮ ਕਮਾਵਾਂਗੇ।
ਜਿਵੇਂ ਮੈਂ ਮੈਂ ਇਲੈਵਨਥ ਇਹਨਾਂ ਦਾ ਸੀਗਾ, ਬੈਕ ਟੂ ਬੈਕ ਇਹਨਾਂ ਦੇ ਕੰਪੀਟੀਸ਼ਨ ਹੁੰਦੇ ਆ ਰਹੇ ਨੇ। ਕਿੰਨਾ ਵੱਲੋਂ ਕਰਵਾਇਆ ਜਾਂਦਾ ਹੈ? ਇਸ ਵਾਰੀ ਕਿੱਥੇ ਹੋਇਆ ਕਿ ਸੇਮ ਵੈਨਿਊ ਰਹਿੰਦਾ ਹੈ, ਅਲੱਗ-ਅਲੱਗ ਸਟੇਟਸ ਵਿੱਚ ਹੁੰਦਾ ਜਦੋਂ ਕਰਾਇਆ ਜਾਂਦਾ?
ਇਹ ਅ, ਅਖਿਲ ਨਟਰਾਜਮ ਸੰਘ ਨਾਗਪੁਰ ਵੱਲੋਂ ਆਰਗੇਨਾਈਜ਼ ਹੁੰਦਾ, ਡਿਫਰੈਂਟ ਸਟੇਟਸ ਦੇ ਵਿੱਚ ਕਰਵਾਉਂਦੇ ਹੈ ਤੇ ਡਿਫਰੈਂਟ ਸਟੇਟਸ ਦੀ ਰਾਜਧਾਨੀ ਦੇ ਵਿੱਚ ਕਰਾਉਂਦੇ ਨੇ। ਜਿਵੇਂ ਪਿਛਲੇ ਸਾਲ ਇਹਨਾਂ ਦਾ ਰਾਜਸਥਾਨ 'ਚ ਹੋਇਆ ਸੀ, ਅਸੀਂ ਲਾਸਟ ਈਅਰ ਵੀ ਗਏ ਹਾਂ ਤੇ ਉੱਥੇ ਜੈਪੁਰ 'ਚ ਸੀ। ਉਦੋਂ ਵੀ ਸਾਡੇ ਸਾਥੀ ਬੱਚੇ ਨੇ ਕੰਪੀਟ ਕੀਤਾ ਸੀ, ਡਿਫਰੈਂਟ ਬੱਚੇ ਸੀ। ਪੁਰਾਣੇ ਬੱਚਿਆਂ 'ਚੋਂ ਦੋ ਬੱਚੇ ਦੁਬਾਰਾ ਗਏ ਨੇ ਤੇ ਅ, ਹੁਣ ਨੈਕਸਟ ਦੇਖੋ ਕਿੱਥੇ ਕਰਾਉਂਦੇ ਨੇ। ਤੇ ਇਸ ਸਾਲ ਵੀ ਇਹਨਾਂ ਨੇ ਆਪਣਾ ਹੈਦਰਾਬਾਦ ਕਰਵਾਇਆ, ਤੇਲੰਗਾਨਾ ਦੀ ਰਾਜਧਾਨੀ ਦੇ ਵਿੱਚ।
ਅੱਛਾ, ਬਹੁਤ ਵੱ- ਵੱਡੀ ਗੱਲ ਹੈਗੀ ਕਿ ਜਦੋਂ ਇੰਨੇ ਸਟੂਡੈਂਟਸ ਜਾਂਦੇ ਨੇ, ਕਿਉਂਕਿ ਮੈਂ ਦਰਸ਼ਕਾਂ ਨੂੰ ਵੀ ਦੱਸਣਾ ਚਾਹਾਂਗਾ ਕਿ ਤਕਰੀਬਨ ਨੌਂ ਸੌ ਤੋਂ ਨੜਿੰਨਵੇਂ ਤੋਂ ਨੌਂ ਸੌ ਨੱਬੇ ਸਟੂਡੈਂਟਸ ਟੋਟਲ ਉੱਥੇ ਗਏ ਸੀਗੇ ਤੇ ਉਹਨਾਂ ਵਿੱਚੋਂ ਜਿਹੜੇ ਤਿੰਨ ਸੌ ਸਟੂਡੈਂਟਸ ਨੇ, ਉਹਨਾਂ ਨੂੰ ਮਾਣ ਮਹਿਸੂਸ ਹੋਇਆ ਜਿਹੜੀ ਜਿਨ੍ਹਾਂ ਨੂੰ ਟਰੋਫੀਜ਼ ਪ੍ਰੋਪਰ ਅਵਾਰਡਸ ਦਿੱਤੇ ਗਏ ਆ।
ਹਾਂਜੀ ਹਾਂਜੀ ਬਿਲਕੁਲ ਸਹੀ ਫਰਮਾਇਆ ਤੁਸੀਂ।
ਸੇ ਕਿੱਦਾਂ ਲੱਗਦਾ ਜਦੋਂ ਇੰਨੇ ਵੱਡੀ ਸੰਖਿਆ ਦੇ ਬੱਚੇ ਗਏ ਹੋਣ ਉਹ, ਕਿਉਂਕਿ ਉਹ ਵੀ ਸਾਰੇ ਕਹਿ ਲਓ ਕਿ ਇੱਕ ਤੋਂ ਇੱਕ ਡਾਇਮੰਡਸ ਹੋਣੇ, ਆਪਣੀ ਕਲਾ ਨੂੰ ਨਿਖਾਰਨ ਵਾਸਤੇ ਉੱਥੇ ਪਹੁੰਚੇ ਨੇ। ਜਦੋਂ ਕੋਈ ਸੰਸਥਾ ਭੇਜਦੀ ਉਹਨਾਂ ਨੂੰ ਇੱਦਾਂ ਦੇ ਕੰਪੀਟੀਸ਼ਨ ਦੇ ਵਿੱਚ, ਤੇ ਕਹਿ ਲਓ ਕਿ ਹਰ ਕੋਈ ਆਪਣਾ ਨਿਪੁੰਨ ਹੋ ਕੇ ਜਾਂਦਾ, ਆਪਣੀ ਪਰਫਾਰਮ ਹੰਡਰਡ ਪਰਸੈਂਟ ਦਿੰਦਾ ਹੈ, ਫਿਰ ਵੀ ਕਿਤੇ ਨਾ ਕਿਤੇ ਕਮੀਆਂ ਰਹਿੰਦੀਆਂ, ਜੱਜਿਸ ਹੋਏ ਦੱਸਿਆ ਜਾਂਦਾ ਹੈ। ਇਹਨਾਂ ਨੂੰ ਕਿਸ ਤਰ੍ਹਾਂ ਮਤਲਬ ਇਹ ਚੀਜ਼ਾਂ ਜਿਹੜੀਆਂ ਨੇ ਹਾਸਲ ਹੋਈਆਂ ਨੇ?
ਦੇਖੋ, ਅ, ਇਹ ਇੰਡੀਅਨ ਕਲਾਸੀਕਲ ਡਾਂਸ ਫਾਰਮਸ ਜਾਂ ਮਿਊਜ਼ਿਕ ਹੈ, ਜੇ ਆਪਾਂ ਲਲਿਤ ਕਲਾਵਾਂ ਦਾ ਅ, ਅ, ਦਾ ਨਾਮ ਲਈਏ, ਗਾਇਨ, ਵਾਦਨ ਤਥਾ ਨ੍ਰਿੱਤਯ, ਇਹ ਇੱਕ ਦਿਨ ਦੇ ਰਿਆਜ਼ ਨਾਲ ਜਾਂ ਇੱਕ ਦਿਨ ਦੀ ਮਿਹਨਤ ਜਾਂ ਆਪਾਂ ਕਹੀਏ ਕਿ ਇੱਕ ਦੋ ਮਹੀਨੇ ਦੇ ਮਿਹਨਤ ਨਾਲ ਅਸੀਂ ਕੋਈ ਫਲ ਦੀ ਪ੍ਰਾਪਤੀ ਕਰ ਸਕਦੇ ਹਾਂ ਤੇ ਨਹੀਂ, ਇਹ ਸਾਲਾਂ ਦਾ ਰਿਆਜ਼ ਹੈ। ਇਹ ਸਾ- ਬੱਚੇ ਬਚਪਨ ਤੋਂ ਹੀ ਸਿੱਖ ਰਹੇ ਨੇ ਮੇਰੇ ਨਾਲ, ਕਿ ਮਤਲਬ ਘੱਟ ਤੋਂ ਘੱਟ ਤਿੰਨ ਸਾਲ ਤੇ ਵੱਧ ਤੋਂ ਵੱਧ ਚੌਦਾਂ ਪੰਦਰਾਂ ਸਾਲ ਦਾ ਇਹਨਾਂ ਦੀ ਮੇਰੇ ਨਾਲ ਜਰਨੀ ਹੈ। ਤੇ ਇੰਨੇ ਰਿਆਜ਼ ਦੇ ਬਾਅਦ ਜਦੋਂ ਸਕਸ਼ਮ ਹੁੰਦੇ ਆ, ਜਦ ਮੈਨੂੰ ਲੱਗਦਾ ਹੈ ਕਿ ਹਾਂ, ਇਹ ਤਿਆਰ ਨੇ ਹੁਣ ਅਗਲੇ ਪਲੇਟਫਾਰਮ ਤੇ ਜਾਣ ਤੇ, ਤਾਂ ਹੀ ਇਹ ਅੱਗੇ ਜਾਂਦੇ ਨੇ। ਤੇ ਜਿਵੇਂ ਤੁਸੀਂ ਫਰਮਾਇਆ ਕਿ ਹਰ ਅ, ਗੁਰੂ ਹੀ ਆਪਣੇ ਬੱਚੇ ਨੂੰ ਤਰਾਸ਼ ਕੇ ਉੱਥੇ ਲੈ ਕੇ ਜਾਂਦਾ ਹੈ ਤੇ ਹਰੇਕ ਆਪਣੀ ਕੜੀ ਮਿਹਨਤ ਨਾਲ ਕਰਕੇ ਜਾਂਦਾ ਹੈ, ਤੇ ਇਹ ਬੱਚੇ ਵੀ ਆਪਣੀ ਪੂਰੀ ਕੜੀ ਮਿਹਨਤ ਨਾਲ ਗਏ ਨੇ ਤੇ ਉੱਥੇ ਇਹਨਾਂ ਨੇ ਆਪਣਾ ਜੌਹਰ ਦਿਖਾਇਆ ਹੈ ਤੇ ਜੱਜਿਸ ਦੀ ਬਹੁਤ ਸਰਾਹਨਾ ਇਹਨਾਂ ਨੂੰ ਮਿਲੀ। ਤੇ ਅ, ਅਸ ਮਤਲਬ ਛੋਟੀ ਛੋਟੀ ਗੱਲ ਦਾ makeup, costume, hair styles, everything was taken care. ਤੇ ਜਿਨ੍ਹਾਂ ਦੀ ਅ, ਇਹ ਉਹਨਾਂ ਨੇ ਜੱਜਿਸ ਨੇ ਮੈਂਸ਼ਨ ਵੀ ਕੀਤਾ ਕਿ ਇਹ ਬੱਚੇ ਜਦ ਸਟੇਜ ਤੇ ਆਉਂਦੇ ਸੀ ਤਾਂ ਉੱਤੇ ਤੋਂ ਲੈ ਕੇ ਥੱਲੇ ਤੱਕ ਇਹਨਾਂ ਨੂੰ ਦੇਖਣ ਨੂੰ ਜੀ ਕਰਦਾ ਸੀ, ਆਪਣੀ ਕਾਸਟਿਊਮ ਤੇ ਅ, ਤੇ ਆਪਣੀ ਪਰਫਾਰਮੈਂਸ, ਮਤਲਬ ਹਰੇਕ ਦੇ ਵਿੱਚ ਇਹਨਾਂ ਨੇ ਹਰੇਕ ਚੀਜ਼ ਤੇ ਗੌਰ ਫਰਮਾਇਆ ਹੋਇਆ ਸੀ ਬਰੀਕੀ ਦੇ ਨਾਲ।
ਕਿਹੜੇ ਕਿਹੜੇ ਰਾਜਾਂ ਚੋਂ ਗਏ ਸੀਗੇ ਇਸ ਵਾਰੀ ਦੇਖਣ ਨੂੰ ਉੱਥੇ ਮਿਲੇ ਹੈਗੇ, ਕਿਉਂਕਿ ਨੈਸ਼ਨਲ ਸੀਗਾ ਤੇ ਸਾਡੇ ਆਸ-ਪਾਸ ਕਿਹੜੇ ਕਿਹੜੇ ਰਾਜਾਂ ਤੁਹਾਨੂੰ ਉੱਥੇ ਦੇਖਣ ਨੂੰ ਬੱਚੇ ਮਿਲੇ ਹੈਗੇ ਨੇ? ਔਰ ਇਹਨਾਂ ਦੀ ਅਗਰ ਗੱਲ ਕਰੀਏ ਤੇ ਇਹਨਾਂ ਨੇ ਕਿਸ ਪ੍ਰਕਾਰ ਨਾਲ ਕਾਰਜਕ੍ਰਮ ਦੀ ਸ਼ੁਰੂਆਤ ਹੋਈ ਔਰ ਸਮਾਪਨ ਕਿਵੇਂ ਹੋਇਆ, ਔਰ ਕਿਹੜੇ ਕਿਹੜੇ ਵਿੱਚੋਂ ਇਹਨਾਂ ਨੂੰ ਅ, ਦੋ ਦੋ ਜਗ੍ਹਾ ਵੀ ਅਵਾਰਡ ਮਿਲੇ ਆ?
ਇਹ ਚਾਰ ਦਿਨ ਦਾ ਫੈਸਟੀਵਲ ਸੀ। ਉੱਥੇ ਸਟੂਡੈਂਟਸ ਆ ਕੇ ਆਪਣੀਆਂ ਪਰਫਾਰਮੈਂਸਸ ਵੀ ਦਿੰਦੇ ਨੇ। ਸਾਡੇ ਬੱਚਿਆਂ ਨੇ ਪਰਫਾਰਮ ਤਾਂ ਨਹੀਂ ਕੀਤਾ, but they went for competition only. ਤੇ ਅ, ਉੱਥੇ ਅ, ਮਤਲਬ ਗੁਰੂਜ਼ ਵੀ ਆਪਣੀ ਪਰਫਾਰਮੈਂਸਸ ਦਿੰਦੇ ਆ, ਸਟੂਡੈਂਟਸ ਵੀ ਦਿੰਦੇ ਨੇ ਤੇ ਅ, ਮਤਲਬ ਪਰਫਾਰਮੈਂਸਿਸ ਦੇ ਬੱਚੇ ਦੇਖ ਕੇ ਬਹੁਤ ਇਨਸਪਾਇਰ ਹੋ ਕੇ ਆਏ ਨੇ ਡਿਫਰੈਂਟ ਗੁਰੂਜ਼ ਨੂੰ ਵੀ ਕਿ ਅਸੀਂ ਵੀ ਆਪਣਾ ਹੋਰ ਜ਼ੋਰ ਨਾਲ ਤਿਆਰੀ ਕਰਨੀ ਹੈ ਤੇ ਅੱਗੇ ਅਸੀਂ ਹੋਰ ਆਪਣਾ ਜਿਹੜਾ ਮੁਕਾਮ ਹਾਸਿਲ ਕੀਤਾ ਹੈ। ਹਾਸਿਲ ਕੋਈ ਮੁਕਾਮ ਹਾਸਿਲ ਕਰਨਾ ਬਹੁਤ, ਮਤਲਬ ਇੱਕ ਵਾਰੀ ਤੁਸੀਂ ਕਰ ਲੈਂਦੇ ਹੋ, ਪਰ ਉਸ ਮੁਕਾਮ ਨੂੰ ਮੇਨਟੇਨ ਕਰਨਾ ਉਹ ਜ਼ਿਆਦਾ ਵੱਡੀ ਗੱਲ ਹੈ। ਤੇ ਇਸ ਵਾਸਤੇ ਸੰਗੀਤਾ ਸਟੂਡੀਓ ਆਫ ਪਰਫਾਰਮਿੰਗ ਆਰਟਸ ਦੀ ਜਿਹੜੀ ਲੈਗੇਸੀ ਹੈ, ਉਹ ਇਸ ਇਸ 'ਚ ਅਸੀਂ ਮਤਲਬ ਸਕਸ਼ਮ ਸਮਝਦੇ ਹਾਂ ਆਪਣੇ ਆਪ ਨੂੰ ਕਿ ਬੱਚਿਆਂ ਨੂੰ ਅਸੀਂ ਕਹਿੰਦੇ ਹਾਂ ਕਿ ਇਹ ਇਸ ਸਥਾਨ ਨੂੰ ਜੇ ਤੁਸੀਂ ਪਹਿਲਾ ਸਥਾਨ ਲੈ ਲਿਆ ਤੇ ਅੱਗੇ ਵੀ ਤੁਸੀਂ ਇਹਨੂੰ ਕਾਇਮ ਰੱਖਣਾ ਹੈ।
ਹਾਂਜੀ ਹਾਂਜੀ। ਇਹਨਾਂ ਦੇ ਕੰਪੀਟੀਸ਼ਨ ਦੀ ਸ਼ੁਰੂਆਤ ਕਿਸ ਤਰ੍ਹਾਂ ਹੋਈ? ਕਿ ਕੁਝ ਟੀਮਾਂ, ਟੀਮ ਏ, ਟੀਮ ਬੀ ਇਸ ਤਰ੍ਹਾਂ ਰੱਖਿਆ ਗਿਆ ਜਾਂ ਸਟੇਟ ਵਾਈਜ਼ ਕੰਪੀਟੀਸ਼ਨ ਨਾਲ ਦੇਖਿਆ ਗਿਆ, ਕਿਸ ਪ੍ਰਕਾਰ ਨਾਲ ਸਾਰਾ ਸੀਗਾ ਇਹ?
ਉਹ ਹਰ ਇੱਕ ਬੱਚੇ ਦਾ ਪ੍ਰੋਫਾਈਲ ਮੰਗਵਾਉਂਦੇ ਨੇ ਤੇ ਜਰਨੀ ਦੇਖਦੇ ਨੇ ਤੇ ਉਹਦੇ ਨਾਲ ਉਹ ਦੇ then they send you the invitation, ਮਤਲਬ ਕਿ ਆਹ ਤੁਹਾਡਾ ਇਨਵਾਈਟ ਹੈ। ਤੇ ਚਾਰ ਦਿਨ ਦਾ ਫੈਸਟੀਵਲ ਹੁੰਦਾ ਹੈ ਤੇ ਕੱਥਕ, ਭਰਤਨਾਟਿਅਮ, ਓਡੀਸੀ, ਮਨੀਪੁਰੀ, ਜਿੰਨੇ ਵੀ ਸਾਡੀਆਂ ਜਿਹੜੀਆਂ ਕਲਾਸੀਕਲ ਡਾਂਸ ਫਾਰਮਸ ਹੈਗੀਆਂ ਇੰਡੀਆ ਦੀਆਂ ਅੱਠ, ਤੇ ਉਹਨਾਂ ਦੇ ਵਿੱਚ ਡਿਫਰੈਂਟ ਏਜ ਗਰੁੱਪਸ ਦੇ ਵਿੱਚ ਬੱਚੇ ਕੰਪੀਟ ਕਰਦੇ ਨੇ।
ਤੁਹਾਡੇ ਬੱਚਿਆਂ ਨੇ, ਸਟੂਡੈਂਟਸ ਨੇ ਕਿੰਨੇ ਕਿੰਨੇ 'ਚ ਹਿੱਸਾ ਲਿਆ ਸੀਗਾ?
ਕਿਉਂਕਿ ਮੈਂ ਕੱਥਕ ਹੀ ਟੀਚ ਕਰਦੀ ਹਾਂ ਤੇ ਮੇਰੇ ਬੱਚਿਆਂ ਨੇ ਵੀ ਕਲਾਸੀਕਲ ਡਾਂਸ ਦੇ ਵਿੱਚ ਕੱਥਕ ਦੇ ਵਿੱਚ ਕੰਪੀਟ ਕੀਤਾ। ਅਸੀਂ along with Kathak other dance styles we promote ਕਰੀਦੇ ਹੈ ਤੇ ਦੋ ਤਿੰਨ ਬੱਚਿਆਂ ਨੇ ਜਿਹੜੇ ਕੱਥਕ ਨਹੀਂ ਸਿੱਖਦੇ ਨੇ, ਸੋ ਉਹ ਹਿਪ ਹੌਪ ਐਂਡ ਬਾਲੀਵੁੱਡ ਦੇ ਵਿੱਚ ਵੀ ਉਹਨਾਂ ਨੇ ਕੰਪੀਟ।
ਟੋਟਲ ਕਿੰਨੇ ਪ੍ਰਾਈਜ਼ ਤੁਸੀਂ ਹਾਸਲ ਕੀਤੇ ਇਹਦੇ ਵਿੱਚ ਸੈਵਨ ਸਟੂਡੈਂਟਸ ਨੇ?
ਸੈਵਨ ਸਟੂਡੈਂਟਸ ਨੇ ਤੇਰਾਂ ਪ੍ਰਾਈਜ਼ਸ ਲੈ ਕੇ ਆਏ ਨੇ, ਨੌਂ ਗੋਲਡ ਨੇ ਤੇ ਦੋ ਚਾਰ ਸਾਡੇ ਸੈਕਿੰਡ ਹੈ, ਇੱਕ ਥਰਡ ਹੈ।
ਤੇ ਇੱਕ ਇਹਦੇ 'ਚ ਮਜ਼ੇ ਦੀ ਗੱਲ ਹੈ ਕਿ ਮੈਂ ਤੁਹਾਨੂੰ ਇੱਕ ਅ, ਅ, ਬੇਟੀ ਦਿਖਾਉਣਾ ਚਾਹਾਂਗਾ ਜਿਸ ਦੀ ਮਦਰ ਨੇ ਵੀ ਇਹਦੇ 'ਚ ਹਿੱਸਾ ਲਿਆ ਸੀਗਾ। ਸੋ ਮੈਮ, ਕਿੱਦਾਂ ਲੱਗਦਾ ਤੁਸੀਂ ਇਸ ਵਾਰ ਇੱਕ ਮਦਰ ਵੀ ਨਾਲ ਲੈ ਕੇ ਗਏ ਹੋ ਤੇ ਇੱਕ ਡਾਟਰ ਔਰ ਮਦਰ ਦਾ ਕਿੱਦਾਂ ਦਾ ਲੱਗਿਆ ਜੁਗਲਬੰਦੀ?
ਇਹ ਜੁਗਲਬੰਦੀ ਬਹੁਤ ਹੀ ਸਕਸ਼ਮ ਰਹੀ ਤੇ ਦੋਨਾਂ ਹੀ ਮਾਂ ਬੇਟੀ ਨੇ ਇੱਕ ਦੂਸਰੇ ਨੂੰ ਸਪੋਰਟ ਕਰਦੇ ਹੋਏ ਪਰਫਾਰਮ ਕੀਤਾ। ਮੈਂ ਇਹੀ ਕਹਿੰਦੀ ਹਾਂ ਕਿ ਮਤਲਬ ਵੂਮਨ ਜਿਹੜਾ ਮਤਲਬ ਜੇ ਆਪਣੀ ਸ਼ਾਦੀ ਹੋ ਜਾਂਦੀ ਹੈ, ਬੱਚੇ ਹੋ ਜਾਂਦੇ ਨੇ, ਆਈ ਆਲਵੇਜ਼ ਪ੍ਰਮੋਟ ਕਿ ਆਪਣੇ ਜਿਹੜੇ ਪੈਸ਼ਨ ਨੂੰ ਜ਼ਿੰਦਾ ਰੱਖੋ ਤੇ ਅੱਗੇ ਨਿਰੰਤਰ ਕੁਛ ਨਾ ਕੁਛ ਕਰਦੇ ਰਹੋ।
ਜੀ,
ਤੇ ਡਾਂਸ ਇੱਕ ਚਲੋ it's a stress reliever, ਤੇ ਜਦ ਤੁਸੀਂ ਆਪਣੇ ਸਮੇਂ ਦਾ ਸਹੀ ਬਤੀਤਮਾਨ ਕਰਦੇ ਹੋ ਤੇ dance is one of the hobbies which you can adopt. ਤੇ ਇਹਨਾਂ ਦੋਨਾਂ ਨੇ ਬਹੁਤ ਹੀ ਇੱਕ ਦੂਸਰੇ ਨੂੰ ਪ੍ਰੋਤਸਾਹਨ ਦਿੰਦੇ ਹੋਏ ਪਰਫੋਰਮ ਕੀਤਾ। ਤੇ ਕੋਈ ਵੀ ਜਿਹੜੀ ਲੇਡੀਜ਼ ਨੇ, ਵੂਮਨ ਨੇ, ਤੇ ਉਹਨਾਂ ਨੂੰ ਘਰ ਦਾ ਪੂਰਾ ਸਹਿਯੋਗ ਮਿਲਦਾ ਹੈ ਤਾਂ ਉਹ ਕਿਤੇ ਦੀ ਕਿਤੇ ਪਹੁੰਚ ਜਾਂਦੀਆਂ ਨੇ, ਹੈ ਨਾ? ਜੇ ਆਪਾਂ ਕਹੀਏ ਕਿ ਪਹਿਲਾਂ ਸਿਰਫ ਬੇਟੀਆਂ, ਤੇ ਅੱਜ ਕੱਲ੍ਹ ਸਮਾਜ 'ਚ ਦੇਖਣ ਨੂੰ ਆ ਰਿਹਾ ਬਹੂ ਬੇਟੀਆਂ ਨੂੰ ਪ੍ਰੋਤਸਾਹਨ ਮਿਲੇ ਤਾਂ ਉਹ ਆਪਣਾ ਨਾਮ ਦੇਸ਼ ਵਿਦੇਸ਼ 'ਚ ਕਮਾ ਸਕਦੀਆਂ ਨੇ।
ਬਹੁਤ ਬਹੁਤ ਸ਼ੁਕਰੀਆ।
ਹੂੰ।
ਅ, बेटा, आपका क्या नाम है?
मेरा नाम इनायत गुप्ता है और मैंने माइनर कैटेगरी में माइनर कैटेगरी कथक और हिप हॉप में पार्टिसिपेट किया था और मेरे को कथक में फर्स्ट प्राइज़ आया और हिप हॉप में सेकंड प्राइज़ आया था।
कैसा लग रहा है?
बहुत अच्छा लगा था और ये मेरी टीचर्स के लिए और पेरेंट्स के लिए भी बहुत प्राउड मोमेंट था।
ठीक है, मम्मा ने भी आपके किया था?
हाँ जी।
मम्मा ने किसके साथ किया?
मम्मा ने अकेले किया था।
किस पे किया था उन्होंने?
उन्होंने सेमी क्लासिकल।
ठीक है, कैसा लगा? आपने अच्छा किया, मम्मा ने अच्छा किया?
ज़्यादा लोगों ने बोला था कि मम्मा ने ज़्यादा अच्छा किया था।
ठीक है, बहुत बहुत शुक्रिया। हाँ जी, क्या नाम है आपका?
मेरा नाम असमी आहूजा है and I am a student of Sangeeta Studio of Performing Arts.
किसमें किया था आपने परफॉर्मेंस?
मैंने हिप हॉप और कंटेम्प्रेरी डांस फॉर्म में पार्टिसिपेट करा था and I secured first position in hip hop and third in contemporary.
तो वहाँ पर कुछ और भी स्टूडेंट्स वहाँ पे आए हुए थे?
यस, उधर काफ़ी सारा कंपटीशन था एंड बहुत ब्यूटीफुल एक्सपीरियंस था इतना सारा कंपटीशन देखने का एंड ये हमारा सारा हार्ड वर्क था, इतनी प्रैक्टिस करने की वजह से ही हम जीते।
ठीक है, आपका क्या नाम है?
मेरा नाम ध्वनि बुद्धिराजा है and I am the student of Sangeeta Studio of Performing Arts.
कैसा लगा ये वन टू थ्री स्टार?
बहुत अच्छा लगा ये प्राइज़ लेके and thank you Sangeeta ma'am कि आपने हमें इतना कैपेबल समझा कि हम इतने बड़े स्टेज पे जाके परफॉर्म कर सकते हैं।
अच्छा, और स्टूडेंट्स वहाँ पे आए होंगे?
uh, काफ़ी कंपटीशन था वहाँ।
किसका अच्छा लग रहा था वहाँ पर?
काफ़ी स्टूडेंट्स ने अच्छा किया था एंड ऐसे मेरे को नाम तो याद नहीं है।
देख के अच्छा लगा वहाँ पर।
जी।
क्या नाम है आपका?
मेरा नाम इनायत दुआ है और मैं संगीता स्टूडियो परफॉर्मिंग आर्ट्स की स्टूडेंट हूँ। मैंने कथक सीनियर कैटेगरी में परफॉर्म किया था और मेरा फर्स्ट प्राइज़ आया।
मेरा नाम आशिका चोपड़ा है। मैंने कथक और बॉलीवुड में पार्टिसिपेट किया था। मेरे दोनों में सेकंड आए हैं।
तो कैसा एक्सपीरियंस कैसा रहा वहाँ का?
बहुत अच्छा एक्सपीरियंस था और बहुत कुछ सीखने को मिला, नई चीज़ें सीखी, एक्सप्लोर की। मेरा फर्स्ट टाइम था तो मेरे लिए थोड़ा मतलब नर्वसनेस भी थी और एक्साइटमेंट भी थी, तो all over it was very good.
आपको कैसा लगा?
मुझे बहुत अच्छा लगा। It was a beautiful experience.
ਠੀਕ ਹੈ। ਸੋ ਦੋਸਤੋ, ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਸਾਡਾ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸਾਗਰ ਦੇ ਨਾਲ ਹਰਦੀਪ, ਤੁਹਾਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।